ਕੀ ਤੁਹਾਨੂੰ ਪਤਾ ਹੈ, ਤੁਹਾਡੇ ਸਰੀਰ ਵਿੱਚ ਕੋਈ ਵੀ ਪੈਦਾ ਹੋਈ ਬਿਮਾਰੀ ਨੂੰ ਖੁਦ ਸਰੀਰ ਹੀ ਖਾ ਕੇ ਖਤਮ ਕਰ ਸਕਦਾ ਹੈ? ਜੇ ਇਹ ਤਾਕਤ ਹੁੰਦੀ ਹੈ ਤਾਂ ਇਸ ਤੋਂ ਕਿਵੇਂ ਕੰਮ ਲਿਆ ਜਾਵੇ, ਇਸ ਤਾਕਤ ਨੂੰ ਉਜਾਗਰ ਕਿਵੇਂ ਕੀਤਾ ਜਾਵੇ, ਜਾਂ ਇਹ ਤਾਕਤ ਕੰਮ ਕਿਉਂ ਨਹੀਂ ਕਰਦੀ, ਉਹ ਸਿੱਖਣ ਤੇ ਸਮਝਣ ਲਈ ਤੁਹਾਨੂੰ ਇਹ ਵੀਡੀਓ ਪੂਰੀ ਦੇਖਣੀ ਪਏਗੀ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿਵੇਂ ਬਿਨਾਂ ਕਿਸੇ ਦਵਾਈ ਦੇ ਸਾਰੀ ਉਮਰ ਤੰਦਰੁਸਤ ਰਿਹਾ ਜਾ ਸਕਦਾ ਹੈ, ਕਿਵੇਂ ਸਰੀਰ ਹੀ ਸਰੀਰ ਵਿਚਲੇ ਵਿਕਾਰਾਂ ਨੂੰ ਖਾ ਕੇ ਖਤਮ ਕਰ ਸਕਦਾ ਹੈ, ਇਸ ਬਾਰੇ ਵਿਗਿਆਨਿਕ ਐਲੋਪੈਥੀ ਤੇ ਆਯੁਰਵੇਦ ਕੀ ਕਹਿੰਦਾ ਹੈ। ਇਸ ਵਿੱਚ autophagy ਦੀ ਵੀ ਗੱਲ ਕਰਾਂਗੇ, ਇਸ ਦੀ ਕੀ ਮਰਿਆਦਾ ਹੈ ਜਾਂ ਸੀਮਾ ਹੈ। ਵੀਡੀਓ ਨੂੰ ਭਾਵੇਂ ਲਾਈਕ ਕਰਿਓ, ਭਾਵੇਂ ਡਿਸਲਾਈਕ ਕਰਿਓ, ਪਰ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਇਹ ਗੱਲਾਂ ਕਿਸੇ ਦੇ ਕੰਮ ਆ ਸਕਣ। ਹੈਲੋ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ। ਮਿਲਟ ਮੰਤਰਾ ਚੈਨਲ ਤੇ ਤੁਹਾਡਾ ਸਵਾਗਤ ਹੈ। ਸਾਡੇ ਸਰੀਰ ਵਿੱਚ ਸਿਰਫ ਦਿਮਾਗ ਹੀ ਇੰਟੈਲੀਜੈਂਟ ਨਹੀਂ ਹੈ। ਸਰੀਰ ਨੂੰ ਪਰਮਾਤਮਾ ਨੇ ਇੰਨਾ ਤਾਕਤਵਰ ਤੇ ਸਮਝਦਾਰ ਬਣਾਇਆ ਹੈ ਕਿ ਅਸੀਂ ਬਿਨਾਂ ਕਿਸੇ ਦਵਾਈ ਦੇ ਸਾਰੀ ਉਮਰ ਤੰਦਰੁਸਤ ਰਹਿ ਸਕਦੇ ਹਾਂ। ਇਸ ਲਈ ਤੁਹਾਨੂੰ ਕੋਈ ਸਿੱਧੀ ਕਰਨ ਦੀ ਲੋੜ ਨਹੀਂ, ਨਾ ਹੀ ਕੋਈ ਜੰਤਰ ਮੰਤਰ ਮਾਰਨ ਦੀ ਲੋੜ ਹੈ। ਤੁਸੀਂ ਕੁਝ ਗੱਲਾਂ ਦਾ ਧਿਆਨ ਰੱਖਣਾ ਹੈ ਤੇ ਤੁਸੀਂ ਤਾਂ ਉਮਰ ਤੰਦਰੁਸਤ ਰਹਿ ਸਕਦੇ ਹੋ। ਇਹ ਵਿਗਿਆਨਿਕ ਤੌਰ ਤੇ ਵੀ ਸਿੱਧ ਹੋ ਚੁੱਕਿਆ ਹੈ। ਬਸ ਤੁਸੀਂ ਇਸ ਸ਼ਕਤੀ ਨੂੰ ਉਜਾਗਰ ਕਰਨਾ ਹੈ, ਜੋ ਕਿ ਬਿਲਕੁਲ ਆਸਾਨ ਵੀ ਹੈ। ਬੈਲਜੀਅਮ ਦੇ ਬਾਇਓ ਵਿਗਿਆਨੀ ਡਾਕਟਰ ਕ੍ਰਿਸਟੀਨ ਡੇ ਡੇਵ ਉੱਨੀ ਸੌ ਚੁਹੱਤਰ ਵਿੱਚ ਨੋਬਲ ਪੁਰਸਕਾਰ ਲੈ ਚੁੱਕੇ ਨੇ ਇਸੇ ਚੀਜ਼ ਨੂੰ ਖੋਜ ਕਰਨ ਤੇ। ਜਦੋਂ ਡਾਕਟਰ ਕ੍ਰਿਸਟੀਨ ਨੇ ਇਲੈਕਟ੍ਰੋ ਮਾਈਕਰੋਸਕੋਪ ਨਾਲ ਇੱਕ ਸੈੱਲ ਨੂੰ ਦੇਖਿਆ, ਉਸ ਸੈੱਲ ਵਿੱਚ ਇੱਕ ਰੀਸਾਈਕਲਿੰਗ ਕੰਪਾਊਂਡ ਨੂੰ ਦੇਖਿਆ ਜਿਸ ਵਿੱਚ ਲਾਈਜ਼ੋਜ਼ੋਮ ਹੈ। ਲਾਈਜ਼ੋਜ਼ੋਮ ਦੇ ਵਿੱਚ ਪੰਜਾਹ ਅਲੱਗ-ਅਲੱਗ ਤਰ੍ਹਾਂ ਦੇ ਡਾਈਜੈਸਟਿਵ ਐਂਜ਼ਾਈਮ ਮਿਲੇ, ਜਿਨ੍ਹਾਂ ਦਾ ਕੰਮ ਹੀ ਪੇਟ ਵਿੱਚ ਪਏ ਖਾਣੇ ਨੂੰ ਹਜ਼ਮ ਕਰਨਾ ਹੈ, ਪਚਾਉਣਾ ਹੈ। ਜਾਂ ਤੁਸੀਂ ਇੱਦਾਂ ਵੀ ਕਹਿ ਸਕਦੇ ਹੋ ਕਿ ਇਹ ਆਪਣੇ ਆਪ ਵਿੱਚ ਹੀ ਇੱਕ ਸੰਪੂਰਨ ਪੇਟ ਦਾ ਰੂਪ ਨੇ। ਪੇਟ ਦੇ ਅੰਦਰ ਲੱਖਾਂ ਕਰੋੜਾਂ ਪੇਟ ਕੰਮ ਕਰ ਰਹੇ ਨੇ ਖਾਧੇ ਹੋਏ ਖਾਣੇ ਨੂੰ ਹਜ਼ਮ ਕਰਨ ਲਈ। ਡਾਈਜੈਸਟਿਵ ਐਂਜ਼ਾਈਮ ਕਿਸੇ ਵੀ ਸੈੱਲ ਨੂੰ ਖਾਣ ਦੀ ਤਾਕਤ ਰੱਖਦੇ ਨੇ, ਇੱਕ ਨਵੇਂ ਸੈੱਲ ਵਿੱਚ ਬਦਲ ਸਕਦੇ ਨੇ ਜਾਂ ਨਵਾਂ ਸੈੱਲ ਬਣਾ ਸਕਦੇ ਨੇ। ਇੱਥੇ ਹੀ ਬਸ ਨਹੀਂ, ਇਹ ਲਾਈਜ਼ੋਜ਼ੋਮ ਛੇ ਮਹੀਨੇ ਪਹਿਲਾਂ ਖਾਧੇ ਹੋਏ ਖਾਣੇ ਨੂੰ ਵੀ ਹਜ਼ਮ ਕਰ ਸਕਦੇ। ਇਹੀ ਲਾਈਜ਼ੋਜ਼ੋਮ ਸਾਡੇ ਸਰੀਰ ਦੀ ਫੈਟ ਨੂੰ, ਜਾਣੀ ਜਮ੍ਹਾਂ ਹੋਈ ਚਰਬੀ ਨੂੰ ਵੀ ਖਾ ਸਕਦੇ ਨੇ। ਸਾਡੇ ਸਰੀਰ 'ਚ ਕਿਸੇ ਵੀ ਗੱਠ ਨੂੰ ਖਾ ਸਕਦੇ ਨੇ, ਸਰੀਰ ਵਿੱਚ ਟੌਕਸਿਨਸ ਨੂੰ ਖਾ ਸਕਦੇ ਨੇ, ਬੈਕਟੀਰੀਆ ਨੂੰ ਖਾ ਸਕਦੇ ਨੇ, ਵਾਇਰਸ ਨੂੰ ਖਾ ਸਕਦੇ ਨੇ। ਉਹ ਸੈੱਲ ਜਿਹੜੇ ਸਰੀਰ ਵਿੱਚ ਮਰ ਗਏ ਨੇ, ਜਿਨ੍ਹਾਂ ਸੈੱਲਸ ਨੇ ਆਪਣਾ ਪ੍ਰੋਟੀਨ ਬਣਾਉਣਾ ਬੰਦ ਕਰ ਦਿੱਤਾ ਹੈ, ਜਾਂ ਉਹ ਸੈੱਲ ਜਿਹੜੇ ਗਲਤ ਪ੍ਰੋਟੀਨ ਬਣਾਉਣ ਲੱਗ ਗਏ ਨੇ, ਉਹਨਾਂ ਨੂੰ ਵੀ ਖਾਣ ਦੀ ਤਾਕਤ ਰੱਖਦੇ ਨੇ ਇਹ ਡਾਈਜੈਸਟਿਵ ਐਂਜ਼ਾਈਮਸ। ਡਾਕਟਰ ਕ੍ਰਿਸਟੀਨ ਨੇ ਦੇਖਿਆ ਜਿਹੜੇ ਸੈੱਲ ਸਾਡਾ ਸਰੀਰ ਕੰਟਰੋਲ ਨਹੀਂ ਕਰ ਰਿਹਾ, ਮਿਊਟਡ ਸੈੱਲ ਨੇ, ਉਹਨਾਂ ਨੂੰ ਵੀ ਇਹ Digestive enzymes ਖਾ ਕੇ ਪੂਰੀ ਤਰ੍ਹਾਂ ਖਤਮ ਕਰਨ ਦੀ ਤਾਕਤ ਰੱਖਦੇ ਨੇ, ਜਾਂ ਇਹ ਵੀ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਤੋੜ ਦਿੰਦੇ ਨੇ, ਕਿਉਂਕਿ ਸਰੀਰ ਵਿੱਚ ਸਾਰਾ ਦਿਨ ਕਰੋੜਾਂ ਸੈੱਲ ਬਣਦੇ ਤੇ ਟੁੱਟਦੇ ਰਹਿੰਦੇ ਨੇ। ਮੁੱਕਦੀ ਗੱਲ ਇਹ ਹੈ ਕਿ ਸਾਰੀ ਤਾਕਤ ਜਾਂ ਸ਼ਕਤੀ ਪਰਮਾਤਮਾ ਨੇ ਤੁਹਾਡੇ ਸਰੀਰ ਵਿੱਚ ਪਾ ਕੇ ਹੀ ਭੇਜੀ ਹੈ ਕਿਸੇ ਵੀ ਬਿਮਾਰੀ ਨਾਲ ਲੜਨ ਲਈ। ਫਿਰ ਕਿਉਂ ਸਾਡੇ ਆਲੇ ਦੁਆਲੇ ਇੰਨੇ ਸਾਰੇ ਲੋਕ ਬਿਮਾਰ ਨੇ? ਹਰ ਕੋਈ ਕੋਈ ਨਾ ਕੋਈ ਦਵਾਈ ਖਾ ਰਿਹਾ ਹੈ। ਇਹ ਡਾਈਜੈਸਟਿਵ ਐਂਜ਼ਾਈਮ ਜਦੋਂ ਪੂਰਾ ਕੰਮ ਨਹੀਂ ਕਰਦੇ ਤਾਂ diabetes, thyroid, B P high ਹੋਣਾ, ਬਲੋਕੇਜ ਹੋ ਰਹੀ ਹੈ, ਅਲਜ਼ਾਈਮਰ, ਪਾਰਕਿੰਸਨ, ਹੱਡੀਆਂ ਕਮਜ਼ੋਰ ਹੋ ਰਹੀਆਂ ਨੇ, ਉਮਰ ਤੋਂ ਪਹਿਲਾਂ ਬੁਢਾਪੇ ਦਾ ਆਉਣਾ ਜਾਂ ਦਿਖਣਾ ਵੀ, ਸਭ ਤੋਂ ਡਰਾਉਣੀ ਬਣੀ ਹੋਈ ਬਿਮਾਰੀ ਕੈਂਸਰ ਲਈ ਵੀ ਇਹ ਕਾਰਨ ਬਣਦਾ ਹੈ। ਹੁਣ ਸਵਾਲ ਇਹ ਆਉਂਦਾ ਹੈ, ਜੇ ਹੋ ਸਕਦਾ ਹੈ ਤਾਂ ਮੇਰਾ ਸਰੀਰ ਇਸ ਤਰ੍ਹਾਂ ਕੰਮ ਕਿਉਂ ਨਹੀਂ ਕਰ ਰਿਹਾ? ਇਹਨਾਂ ਡਾਈਜੈਸਟਿਵ ਐਂਜ਼ਾਈਮ ਤੋਂ ਕਿਵੇਂ ਕੰਮ ਲਿਆ ਜਾਵੇ? ਇਹਨਾਂ ਬਿਮਾਰੀਆਂ ਨੂੰ ਕਿਵੇਂ ਰੋਕਿਆ ਜਾਵੇ? ਇਹ ਨੋਬਲ ਪ੍ਰਾਈਜ਼ ਵਿਨਿੰਗ ਸਾਇੰਸ ਨੂੰ ਕਿਹਾ ਜਾਂਦਾ ਹੈ autophagy. ਆਟੋ ਦਾ ਮਤਲਬ ਆਪਣੇ ਆਪ ਤੇ ਫਿਜੀ ਦਾ ਮਤਲਬ ਆਪਣੇ ਆਪ ਨੂੰ ਖਾ ਜਾਣਾ। ਇਹ ਤਕਨੀਕ ਸਰੀਰ ਦੇ ਅੰਦਰ ਕੰਮ ਕਿਵੇਂ ਕਰਦੀ ਹੈ ਇਹ ਸਮਝ ਗਏ, ਪਰ ਇਸ ਨੂੰ ਵਰਤਣਾ ਕਿਵੇਂ ਹੈ, ਇਸ ਦਾ ਫਾਇਦਾ ਕਿਵੇਂ ਲੈਣਾ ਹੈ, ਇਸ ਨੂੰ ਸ਼ੁਰੂ ਕਿਵੇਂ ਕਰੀਏ, ਇਹ ਵੀ ਸਾਡੇ ਹੀ ਹੱਥ ਵਿੱਚ ਹੈ। ਇਸ ਨੂੰ ਸਮਝਣਾ ਬਹੁਤ ਸੌਖਾ ਹੈ। ਜਿਹੜਾ ਵੀ ਅਸੀਂ ਖਾਣਾ ਖਾਂਦੇ ਹਾਂ ਉਹ ਸਾਡੇ ਸਰੀਰ ਦਾ ਬਾਲਣ ਹੈ। ਇਸ ਦੇ ਸਹਾਰੇ ਸਰੀਰ ਚੱਲਦਾ ਹੈ। ਜਿੰਨੀ ਦੇਰ ਸਰੀਰ ਨੂੰ ਬਾਲਣ ਮਿਲਦਾ ਰਹਿੰਦਾ ਹੈ, ਓਨੀ ਦੇਰ ਸਰੀਰ autophagy ਸ਼ੁਰੂ ਨਹੀਂ ਕਰਦਾ। ਇਸ ਬਾਲਣ ਨੂੰ ਜਾਣੀ ਖਾਣੇ ਨੂੰ ਰੋਕਣਾ ਪਏਗਾ। ਜਦੋਂ ਤੁਸੀਂ ਖਾਣਾ ਖਾ ਲੈਂਦੇ ਹੋ, ਉਸ ਖਾਣੇ ਨੂੰ ਹਜ਼ਮ ਕਰਨ ਲਈ ਕਈ ਘੰਟੇ ਲੱਗ ਜਾਂਦੇ ਨੇ। ਉਸੇ ਦੌਰਾਨ ਤੁਸੀਂ ਅਗਲੇ ਵਕਤ ਦਾ ਖਾਣਾ ਖਾ ਲੈਂਦੇ ਹੋ। autophagy ਉਦੋਂ ਸ਼ੁਰੂ ਹੁੰਦੀ ਹੈ ਜਦੋਂ ਤੁਸੀਂ ਹੋਰ ਬਾਲਣ ਸਰੀਰ ਨੂੰ ਨਹੀਂ ਦਿੰਦੇ। ਕੱਚਾ ਖਾਧਾ ਖਾਣਾ ਜਿਵੇਂ ਫਲ ਜਾਂ ਸਬਜ਼ੀਆਂ ਜ਼ਿਆਦਾ ਤੋਂ ਜ਼ਿਆਦਾ ਇੱਕ ਤੋਂ ਡੇਢ ਘੰਟੇ ਵਿੱਚ ਤੁਹਾਡੇ ਸਰੀਰ ਵਿੱਚ ਹਜ਼ਮ ਹੋ ਜਾਂਦੀਆਂ ਨੇ। ਉਸ ਨੂੰ ਹਜ਼ਮ ਕਰਨ ਲਈ ਜ਼ਿਆਦਾ ਟਾਈਮ ਨਹੀਂ ਲੱਗਦਾ, ਕਿਉਂਕਿ ਫਲਾਂ ਜਾਂ ਸਬਜ਼ੀਆਂ ਵਿੱਚ ਸੱਤਰ ਫੀਸਦੀ ਪਾਣੀ ਹੀ ਹੁੰਦਾ ਹੈ। ਜੇ ਸਬਜ਼ੀਆਂ ਪਕਾ ਲਈਆਂ ਤਾਂ ਉਹ ਤਿੰਨ ਤੋਂ ਪੰਜ ਘੰਟੇ ਵਿੱਚ ਹਜ਼ਮ ਹੁੰਦੀਆਂ ਨੇ। ਜਿਹੜੀ ਅਸੀਂ ਰੋਟੀ ਪਕਾ ਕੇ ਖਾਂਦੇ ਹਾਂ, ਕਿਉਂਕਿ ਤੇਲ ਦੇ ਤੜਕੇ ਲੱਗੇ ਹੁੰਦੇ ਨੇ, ਉਹਨਾਂ ਨੂੰ ਛੇ ਤੋਂ ਅੱਠ ਘੰਟੇ ਲੱਗਦੇ ਨੇ। ਜਿਹੜਾ ਪਨੀਰ ਖਾਂਦੇ ਹਾਂ ਉਸ ਨੂੰ ਹਜ਼ਮ ਕਰਨ ਲਈ ਬਾਰਾਂ ਘੰਟੇ ਤੱਕ ਵੀ ਲੱਗ ਸਕਦੇ ਨੇ। ਜੇ ਅਸੀਂ ਮੀਟ ਖਾਂਦੇ ਹਾਂ ਤਾਂ ਉਸ ਨੂੰ ਚੌਵੀ ਘੰਟੇ ਤੋਂ ਵੀ ਜ਼ਿਆਦਾ ਸਮਾਂ ਲੱਗ ਜਾਂਦਾ ਹੈ ਹਜ਼ਮ ਕਰਨ ਨੂੰ। ਬਹੁਤ ਵਾਰੀ ਤਾਂ ਸਾਡਾ ਖਾਧਾ ਹੋਇਆ ਖਾਣਾ ਹੀ ਸਾਡੇ ਪਹਿਲੇ ਖਾਧੇ ਹੋਏ ਖਾਣੇ ਨੂੰ ਹਜ਼ਮ ਕਰਨ ਲਈ ਹੀ ਸਾਰੀ ਤਾਕਤ ਲਗਾ ਦਿੰਦਾ ਹੈ। autophagy ਸ਼ੁਰੂ ਹੋਵੇਗੀ ਜਦੋਂ ਤੁਸੀਂ ਭੁੱਖ ਲੱਗਣ ਤੋਂ ਬਾਅਦ ਵੀ ਨਹੀਂ ਖਾਂਦੇ। ਇਸ ਨੂੰ ਫਿਊਲ ਰੀਸਾਈਕਲਿੰਗ ਵੀ ਕਹਿੰਦੇ ਨੇ। ਸਰੀਰ ਵਿੱਚ ਜਮ੍ਹਾਂ ਫੈਟ ਨੂੰ ਇਹ ਡਾਈਜੈਸਟਿਵ ਐਂਜ਼ਾਈਮ ਖਾਣਾ ਸ਼ੁਰੂ ਕਰਦੇ ਨੇ। ਇਹ ਹਰ ਉਸ ਸੈੱਲ ਨੂੰ ਤੋੜਨ ਵਿੱਚ ਲੱਗ ਜਾਂਦੇ ਨੇ ਜਿਸ ਨੂੰ ਤੁਰੰਤ ਤੋੜਿਆ ਜਾ ਸਕੇ। ਕੁਝ ਨੂੰ ਘੱਟ ਸਮਾਂ, ਕੁਝ ਨੂੰ ਵੱਧ ਸਮਾਂ ਵੀ ਲੱਗਦਾ ਹੈ, ਜਿਵੇਂ ਕਿ ਕੁਝ ਘੰਟੇ ਜਾਂ ਕੁਝ ਹਫ਼ਤੇ ਵੀ।
ਪਰ ਇਹ ਸਰੀਰ ਵਿੱਚ ਨਿਰੰਤਰ ਚੱਲਦਾ ਰਹਿੰਦਾ ਹੈ ਉਦੋਂ ਤੱਕ ਜਦੋਂ ਤੱਕ ਤੁਸੀਂ ਮੁੜ ਖਾਣਾ ਨਹੀਂ ਖਾ ਲੈਂਦੇ। ਡੈੱਡ ਪ੍ਰੋਟੀਨ ਨੂੰ ਅਮੀਨੋ ਐਸਿਡ ਵਿੱਚ ਬਦਲ ਕੇ, ਕਿਉਂਕਿ ਸਰੀਰ ਨੂੰ ਚੱਲਦੇ ਫਿਰਦੇ ਰੱਖਣ ਲਈ ਇੱਕ ਤਾਕਤ ਬਣਾਈ ਰੱਖਣੀ ਪੈਂਦੀ ਹੈ। ਜੇ ਤੁਸੀਂ ਸੁੱਤੇ ਵੀ ਪਏ ਹੋ ਤਾਂ ਵੀ ਸਰੀਰ ਵਿੱਚ ਲਗਾਤਾਰ ਸੈੱਲ ਬਣਦੇ ਤੇ ਟੁੱਟਦੇ ਰਹਿੰਦੇ ਨੇ। ਇਹਨਾਂ ਸੈੱਲਾਂ ਨੂੰ ਬਣਾਉਣ ਤੇ ਤੋੜਨ ਲਈ ਵੀ ਇੱਕ ਤਾਕਤ ਦੀ ਲੋੜ ਹੁੰਦੀ ਹੈ, ਕਿਉਂਕਿ ਬਾਲਣ ਦੀ ਲੋੜ ਲਗਾਤਾਰ ਹੁੰਦੀ ਹੈ। ਜਦੋਂ ਤੁਸੀਂ ਨਹੀਂ ਖਾਂਦੇ ਤਾਂ ਸਰੀਰ ਵਿੱਚ ਜਮ੍ਹਾਂ ਹੋਈ ਫੈਟ ਨੂੰ ਲਗਾਤਾਰ ਤੋੜ ਕੇ ਗਲੂਕੋਜ਼ ਦੇ ਰੂਪ ਵਿੱਚ ਸਰੀਰ ਨੂੰ ਤਾਕਤ ਦਿੰਦਾ ਰਹਿੰਦਾ ਹੈ। Digestive ਐਂਜ਼ਾਈਮ ਚਰਬੀ ਤੋਂ ਬਾਅਦ ਟੌਕਸਿਨਸ, ਫਿਰ ਬਲੌਕੇਜ, ਫਿਰ ਗੱਠਾਂ ਨੂੰ, ਫਿਰ ਵਾਰੀ ਆਉਂਦੀ ਹੈ ਵਾਇਰਸਿਸ ਦੀ, ਫਿਰ ਬੈਕਟੀਰੀਆ ਦੀ, ਫਿਰ ਡੈੱਡ ਸੈੱਲ ਨੂੰ, ਜਿਨ੍ਹਾਂ ਨੇ ਪ੍ਰੋਟੀਨ ਬਣਾਉਣਾ ਬੰਦ ਕਰ ਦਿੱਤਾ। ਕਿਉਂਕਿ ਗਲੂਕੋਜ਼ ਦੀ ਲਗਾਤਾਰ ਸਰੀਰ ਨੂੰ ਲੋੜ ਹੁੰਦੀ ਹੈ ਤੇ ਇਹ ਲੋੜ ਸਰੀਰ ਵਿੱਚੋਂ ਹੀ ਪੂਰੀ ਕਰਨ ਦੀ ਕੋਸ਼ਿਸ਼ ਵਿੱਚ ਸਾਡਾ ਬਾਡੀ ਦਾ ਸਿਸਟਮ ਲੱਗਿਆ ਹੁੰਦਾ ਹੈ ਤੇ ਇਹ ਉਦੋਂ ਤੱਕ ਚੱਲਦਾ ਰਹਿੰਦਾ ਹੈ ਜਦੋਂ ਤੱਕ ਤੁਸੀਂ ਹੋਰ ਖਾਣਾ ਦੁਬਾਰਾ ਨਹੀਂ ਖਾ ਲੈਂਦੇ। ਉਸੇ ਦੌਰਾਨ ਹੀ autophagy ਚੱਲ ਰਹੀ ਹੁੰਦੀ ਹੈ। ਹੁਣ ਸਵਾਲ ਇਹ ਹੈ ਕਿ autophagy ਨੂੰ ਕਰਨ ਦਾ ਸਹੀ ਤਰੀਕਾ ਕੀ ਹੈ, ਕਿਉਂਕਿ ਤੁਸੀਂ ਕੁਝ ਘੰਟੇ ਤਾਂ ਭੁੱਖੇ ਰਹਿ ਸਕਦੇ ਹੋ, ਪਰ ਕਈ ਦਿਨ ਜਾਂ ਕਈ ਹਫ਼ਤੇ ਨਹੀਂ। ਦੋ ਹਜ਼ਾਰ ਸੋਲਾਂ ਵਿੱਚ ਜਾਪਾਨੀ ਡਾਕਟਰ ਯੋਗੀ ਨੋਰੀ ਉਸ਼ਮੀ ਨੂੰ ਫਿਰ ਪੁਰਸਕਾਰ ਮਿਲਿਆ intermittent fasting ਤੇ, ਜਾਣੀ ਵਰਤ ਰੱਖਣ ਨਾਲ ਸਰੀਰ ਨੂੰ ਕਿਵੇਂ ਠੀਕ ਰੱਖਿਆ ਜਾ ਸਕਦਾ ਹੈ। Intermittent fasting ਤੁਸੀਂ ਇਹ ਰੋਜ਼ ਕਰ ਸਕਦੇ। ਇਸ ਦਾ ਸਹੀ ਤਰੀਕਾ ਹੈ, ਤੁਸੀਂ ਸ਼ਾਮ ਦਾ ਖਾਣਾ ਖਾਣ ਤੋਂ ਬਾਅਦ ਕੁਝ ਨਾ ਖਾਓ। ਰਾਤ ਤੇ ਸਵੇਰ ਦੇ ਖਾਣੇ ਵਿੱਚ ਘੱਟੋ ਘੱਟ ਬਾਰਾਂ ਘੰਟੇ ਦਾ ਫਰਕ ਰੱਖੋ। ਇਹ ਇੱਕ ਤਰ੍ਹਾਂ ਦਾ ਵਰਤ ਹੀ ਹੈ। ਇਸ ਦੌਰਾਨ ਤੁਸੀਂ ਸਾਦਾ ਪਾਣੀ ਪੀ ਸਕਦੇ ਹੋ ਜਾਂ ਨਿੰਬੂ ਪਾਣੀ ਪੀ ਸਕਦੇ ਹੋ, ਪਰ ਤੁਸੀਂ ਕੁਝ ਖਾਣ ਤੋਂ ਸੌਖੇ ਹੀ ਬਚ ਸਕਦੇ ਹੋ। ਇਸ ਬਾਰਾਂ ਘੰਟੇ ਦੇ ਗੈਪ ਨੂੰ ਤੁਸੀਂ ਚੌਦਾਂ ਜਾਂ ਸੋਲਾਂ ਘੰਟੇ ਤੱਕ ਵੀ ਰੱਖ ਸਕਦੇ ਹੋ। ਬਾਰਾਂ ਘੰਟੇ ਦਾ ਗੈਪ ਤਾਂ ਹਰ ਕੋਈ ਕਰ ਸਕਦਾ ਹੈ ਰੋਜ਼। ਇਹ ਸੌਖਾ ਵੀ ਹੈ। ਚੌਦਾਂ ਜਾਂ ਸੋਲਾਂ ਘੰਟੇ ਦਾ ਵਰਤ ਰੱਖਣ ਲਈ ਕਿਸੇ ਐਕਸਪਰਟ ਦੀ ਸਲਾਹ ਲਈ ਚੰਗੀ ਹੈ। ਇਹ ਤੁਸੀਂ ਰੋਜ਼ ਨਹੀਂ ਕਰ ਸਕਦੇ ਤਾਂ ਤੀਜੇ ਦਿਨ ਕਰ ਲਓ, ਹਫ਼ਤੇ ਵਿੱਚ ਦੋ ਵਾਰ ਕਰ ਲਓ। ਦੂਸਰਾ ਤਰੀਕਾ ਹੈ, ਤੁਸੀਂ ਰੋਜ਼ ਨਾ ਕਰਕੇ ਹਫ਼ਤੇ ਜਾਂ ਪੰਦਰਾਂ ਦਿਨ ਵਿੱਚ ਇੱਕ ਵਾਰ ਚੌਵੀ ਘੰਟੇ ਦਾ ਵਰਤ ਰੱਖ ਕੇ ਇਸ ਵਿਗਿਆਨਿਕ ਵਿਧੀ ਦਾ ਲਾਹਾ ਲੈ ਸਕਦੇ ਹੋ। ਇਹ ਕੋਈ ਵੀ ਕਰ ਸਕਦਾ ਹੈ, ਬੱਚਾ, ਬੁੱਢਾ, ਜਵਾਨ, ਆਪਣੀ ਸੁਵਿਧਾ ਦੇ ਅਨੁਸਾਰ। ਇਹ ਸੰਸਕ੍ਰਿਤੀ ਦਾ ਵੀ ਹਿੱਸਾ ਹੈ ਸਦੀਆਂ ਤੋਂ ਵਰਤ ਰੱਖਣ ਦਾ। ਸੋਮਵਾਰ ਦਾ ਵਰਤ, ਸ਼ੁੱਕਰਵਾਰ ਦਾ, ਸ਼ਨੀਵਾਰ ਦਾ, ਪੁੰਨਿਆ ਦਾ ਵਰਤ, ਮੱਸਿਆ ਦਾ ਵਰਤ, ਕਰਵਾ ਚੌਥ ਦਾ ਵਰਤ, ਧਰਮ ਨਾਲ ਜੋੜ ਕੇ ਅਸੀਂ ਇਹੀ ਕਰਦੇ ਆ ਰਹੇ ਹਾਂ। ਦਿਨਾਂ ਦੇ ਵਰਤ, ਮਹੀਨਿਆਂ ਦੇ ਵਰਤ, ਤਿਉਹਾਰਾਂ ਤੇ ਰਿਸ਼ਤਿਆਂ ਦੇ ਵਰਤ, ਕਿਉਂਕਿ ਇਹ ਸਦੀਆਂ ਤੋਂ ਚੱਲਦਾ ਆ ਰਿਹਾ ਹੈ। ਅਸੀਂ ਇਸ ਦੇ ਵਿਚਲੇ ਲੌਜਿਕ ਨੂੰ ਪਿੱਛੇ ਕਰਤਾ ਤੇ ਆਸਥਾ ਨਾਲ ਜ਼ਿਆਦਾ ਜੋੜ ਦਿੱਤਾ। ਤੇ ਬੈਲਜੀਅਮ ਦੇ ਡਾਕਟਰ ਨੂੰ ਨੋਬਲ ਪੁਰਸਕਾਰ ਮਿਲ ਗਿਆ। ਪਰ ਇਹ ਹੀ ਆਯੁਰਵੇਦ ਹੈ ਜਿਸ ਨੂੰ ਅੰਧ ਵਿਸ਼ਵਾਸ ਕਹਿ ਕੇ ਨਕਾਰ ਦਿੱਤਾ। ਜੇ ਤੁਸੀਂ ਪੂਰਾ ਦਿਨ ਜਾਣੀ ਚੌਵੀ ਘੰਟੇ ਦਾ ਵਰਤ ਕਰ ਸਕਦੇ ਹੋ ਤਾਂ ਬਹੁਤ ਚੰਗੀ ਗੱਲ ਹੈ। ਹਫ਼ਤੇ ਵਿੱਚ ਇੱਕ ਵਾਰ ਕਰ ਲਓ ਜਾਂ ਪੰਦਰਾਂ ਦਿਨ ਵਿੱਚ ਇੱਕ ਵਾਰ ਕਰ ਸਕਦੇ ਹੋ। ਥੋੜ੍ਹਾ ਜਿਹਾ ਕੰਮ ਹੋਰ ਸੌਖਾ ਕਰ ਦਿੰਦੇ ਹਾਂ। ਜੇ ਤੁਸੀਂ ਬਿਲਕੁਲ ਭੁੱਖੇ ਨਹੀਂ ਰਹਿ ਸਕਦੇ ਤਾਂ ਤੁਸੀਂ ਤਾਂ ਦਿਨ ਵਿੱਚ ਨਿੰਬੂ ਪਾਣੀ ਲੈ ਕੇ ਜਾਂ ਜੂਸ ਲੈਂਦੇ ਰਹੋ ਦਿਨ ਵਿੱਚ ਭੁੱਖ ਲੱਗਣ ਤੇ। ਇਸ ਤੋਂ ਵੀ ਸੁਖਾਲਾ ਹੋ ਜਾਏਗਾ ਜੇ ਤੁਸੀਂ ਸਿਰਫ ਫਲ ਖਾਓ ਭੁੱਖ ਲੱਗਣ ਤੇ ਚੌਵੀ ਘੰਟੇ ਦੇ ਵਿੱਚ, ਪਰ ਕਰੋ ਜ਼ਰੂਰ। ਜਦੋਂ ਤੁਸੀਂ ਚੌਵੀ ਘੰਟੇ ਲਈ ਭੁੱਖੇ ਰਹਿੰਦੇ ਹੋ ਤਾਂ ਕਈ ਵਾਰੀ ਸਿਰ ਦਰਦ ਵਰਗੀਆਂ ਦਿੱਕਤਾਂ ਹੋ ਸਕਦੀਆਂ ਨੇ। ਇਹ ਕੁਝ ਸਮੇਂ ਬਾਅਦ ਆਪਣੇ ਆਪ ਹੀ ਠੀਕ ਹੋ ਜਾਏਗਾ ਜਦੋਂ ਤੁਸੀਂ ਖਾਣਾ ਖਾ ਲਓਗੇ। ਇੱਕ ਛੋਟੀ ਜਿਹੀ ਉਦਾਹਰਨ ਦੇ ਰਿਹਾ ਹਾਂ, ਇਸ ਨਾਲ ਤੁਹਾਨੂੰ ਹੋਰ ਵੀ ਇਹ ਗੱਲ ਸਾਫ਼ ਹੋ ਜਾਏਗੀ। ਜਦੋਂ ਵੀ ਜਾਨਵਰ ਬਿਮਾਰ ਹੁੰਦੇ ਨੇ ਤਾਂ ਉਹ ਆਪਣਾ ਖਾਣਾ ਛੱਡ ਦਿੰਦੇ ਨੇ। ਉਹ ਸਰੀਰ ਵਿੱਚ autophagy ਦਾ ਮੈਕੈਨਿਜ਼ਮ ਸ਼ੁਰੂ ਕਰ ਲੈਂਦੇ ਨੇ। ਪਰਮਾਤਮਾ ਨੇ ਇਸ ਸਰੀਰ ਨੂੰ ਇੱਕ ਰੀਸਾਈਕਲਿੰਗ ਵਿੱਚ ਰੱਖਿਆ ਹੋਇਆ ਹੈ। ਇਹ ਨਾਸਵਾਨ ਵੀ ਹੈ। ਸਰੀਰ ਵਿੱਚ ਕਰੋੜਾਂ ਸੈੱਲ ਸਾਰੀ ਉਮਰ ਬਣਦੇ ਤੇ ਟੁੱਟਦੇ ਰਹਿੰਦੇ ਨੇ ਤੇ ਇਸ ਸਰੀਰ ਦੀ ਵੀ ਇੱਕ ਨਿਸ਼ਚਿਤ ਉਮਰ ਹੈ। ਇਸ ਨੂੰ ਸੰਭਾਲ ਕੇ ਰੱਖੋ, ਇਸ ਬਾਰੇ ਗਿਆਨ ਰੱਖੋ। ਐਲੋਪੈਥੀ ਨੇ ਇਸ ਨੂੰ ਇੱਕ ਵਿਗਿਆਨਿਕ ਨਾਮ ਦਿੱਤਾ ਹੈ autophagy, ਤੇ ਵਿਗਿਆਨਿਕ ਪੱਖ ਥੋੜਾ ਭਿੰਨ ਵੀ ਹੈ। intermittent fasting, ਜਿਸ ਨੂੰ ਇੱਕ ਮੈਕੈਨਿਜ਼ਮ ਦੀ ਤਰ੍ਹਾਂ ਦੇਖਿਆ ਜਾਂਦਾ ਹੈ, ਐਲੋਪੈਥੀ ਅਨੁਸਾਰ ਜਦੋਂ ਤੁਸੀਂ ਕੋਈ ਵਰਜਿਸ਼ ਜਾਂ ਕਸਰਤ ਕਰ ਰਹੇ ਹੁੰਦੇ ਹੋ ਉਸ ਵੇਲੇ ਵੀ autophagy ਹੋ ਰਹੀ ਹੁੰਦੀ ਹੈ, ਜਾਂ ਤੁਸੀਂ ਸਟ੍ਰੈਸ ਟੈਨਸ਼ਨ ਵਿੱਚ ਹੋ ਉਸ ਵੇਲੇ ਵੀ autophagy ਚੱਲਦੀ ਹੈ। ਅਗਰ ਤੁਸੀਂ ਸਮਝਦੇ ਹੋ ਭੁੱਖੇ ਨਹੀਂ ਰਹਿ ਸਕਦੇ ਤਾਂ ਆਪਣੀ ਖੁਰਾਕ ਵਿੱਚ ਕਾਰਬੋਹਾਈਡਰੇਟਸ ਨੂੰ ਘੱਟ ਕਰੋ। ਕਾਰਬੋਹਾਈਡਰੇਟਸ ਘੱਟ ਕਰੋਗੇ ਤਾਂ Digestive ਐਂਜ਼ਾਈਮ ਸਰੀਰ ਵਿੱਚ ਜਮ੍ਹਾਂ ਹੋਈ ਚਰਬੀ ਨੂੰ ਵੀ ਗਲੂਕੋਜ਼ ਵਿੱਚ ਤੋੜ ਕੇ ਖਤਮ ਕਰਨਗੇ, ਕਿਉਂਕਿ autophagy ਹਮੇਸ਼ਾ ਐਕਟਿਵ ਹੈ ਤੇ ਉਹ ਪਹਿਲਾ ਮੌਕਾ ਮਿਲਦੇ ਹੀ ਆਪਣਾ ਕੰਮ ਸ਼ੁਰੂ ਕਰ ਦਿੰਦੀ ਹੈ। ਇਸ ਨੂੰ ਅਪਣਾ ਕੇ ਤੁਸੀਂ ਆਪਣੇ ਆਪ ਨੂੰ ਇੱਕ ਨਵਾਂ ਜੀਵਨ ਦੇ ਸਕਦੇ ਹੋ। ਹੋ ਸਕਦਾ ਹੈ ਤੁਹਾਡੇ ਸਰੀਰ ਵਿੱਚ ਕੋਈ ਛੇ ਮਹੀਨੇ ਤੋਂ ਟੌਕਸਿਨ ਪਿਆ ਹੋਵੇ। ਅੱਜ ਇਸ autophagy ਨੂੰ ਅਪਣਾ ਕੇ ਤੁਸੀਂ ਆਪਣਾ ਜੀਵਨ ਬਦਲ ਸਕਦੇ ਹੋ। ਬਿਮਾਰੀਆਂ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਹੀ ਰੋਕਣ ਦਾ ਇਹ ਇੱਕ ਤਰੀਕਾ ਹੈ। ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਲਗਾਤਾਰ ਹਫ਼ਤਿਆਂ ਤੱਕ ਭੁੱਖੇ ਰਹਿ ਕੇ ਹਰੇਕ ਬਿਮਾਰੀ ਨੂੰ ਠੀਕ ਕਰ ਸਕਦੇ ਹੋ। ਸਰੀਰ ਨੂੰ ਚੱਲਦੇ ਰੱਖਣ ਲਈ ਵੀ ਤਾਕਤ ਦੀ ਲੋੜ ਹੈ, ਕਿਸੇ ਬਿਮਾਰੀ ਨਾਲ ਲੜਨ ਲਈ ਵੀ ਤਾਕਤ ਦੀ ਲੋੜ ਹੈ। ਇਸ ਲਈ ਸਹੀ ਢੰਗ ਜਿਵੇਂ ਦੱਸਿਆ ਗਿਆ ਹੈ ਜਾਂ ਕਿਸੇ ਆਪਣੇ ਨੇੜਲੇ ਡਾਕਟਰ ਨੂੰ ਸਲਾਹ ਕਰਕੇ ਤੁਸੀਂ intermittent fasting ਕਰਕੇ ਮੋਟਾਪਾ, ਸ਼ੂਗਰ, ਬੀਪੀ, ਥਾਇਰਾਇਡ, ਪਹਿਲੀ ਸਟੇਜ ਤੇ ਕੈਂਸਰ ਤੇ ਐਂਟੀ ਏਜਿੰਗ ਜਾਣੀ ਉਮਰ ਤੋਂ ਵੀ ਜਵਾਨ ਦਿਖ ਸਕਦੇ ਹੋ। ਨਾਲ ਹੀ ਇਸ ਦੀ ਵਰਤੋਂ ਕਰੋ ਤੇ ਤੰਦਰੁਸਤ ਰਹੋ। ਆਪਣਾ ਤੇ ਆਪਣਿਆਂ ਦਾ ਧਿਆਨ ਰੱਖੋ। ਰੱਬ ਰਾਖਾ।